ਮਿੰਟੂ ਜੀ, ਇੱਕ ਉਰਦੂ ਦਾ ਸ਼ੇਅਰ ਹੈ, ਕਹਿੰਦੇ ਕਿ मसरूफ़ रहने का ये अंदाज़ तुम्हें तन्हा ना कर दे, मसरूफ़ रहने का ये अंदाज़ तुम्हें तन्हा ना कर दे, रिश्ते फुर्सत के नहीं तवज्जो के मोहताज होते हैं।
ਤਵੱਜੋ, ਧਿਆਨ, ਧਿਆਨ ਮੰਗਦੇ ਆ।
ਤਵੱਜੋ, ਧਿਆਨ, ਬਿਲਕੁਲ। ਜੀ, ਮਾੜਾ ਦੇਸੀ ਚ ਤੁਸੀਂ ਕਰਦੇ ਕਰੋ।
ਪੰਜਾਬੀ ਚ ਕਹੋ। ਹਾਂ, ਮੈਂ ਦੇਸੀ ਬੰਦਾ ਜੀ, ਮੈਂ ਕਾਹਦੇ ਲਈ ਬੈਠਾ।
ਤੇ ਬਸ ਮੈਂ ਧਿਆਨ ਤੋਂ ਹੀ ਗੱਲ ਸ਼ੁਰੂ ਕਰ ਦੇਣਾ। ਰਾਜਪਾਲ ਸਾਹਿਬ, ਐਸੀ ਕੀ ਨੌਬਤ ਉਹਨਾਂ ਨੂੰ ਆਈ ਕਿ ਉਹਨਾਂ ਨੂੰ ਇਹ ਕਹਿਣਾ ਪੈ ਗਿਆ ਕਿ ਸੀਐਮ ਸਾਹਿਬ ਬੜੇ ਬਿਜ਼ੀ ਨੇ ਭਾਈ, ਉਹਨਾਂ ਉਹ ਤਵੱਜੋ ਨਹੀਂ ਦਿੰਦੇ, ਉਹ ਫੁਰਸਤ ਨਹੀਂ ਹੈ ਉਹਨਾਂ ਕੋਲ।
ਮੈਂ ਇੱਕ ਗੱਲ ਕਵਾਂ ਵੀ ਰਾਜਪਾਲ ਸਾਹਿਬ ਜੇ ਕਿਤੇ ਜਲੰਧਰ ਵਾਲੀ ਚੋਣ ਹਾਰ ਜਾਂਦੇ ਨਾ ਭਗਵੰਤ ਮਾਨ, ਇਹਨਾਂ ਬਿਜਲੀ ਦੇ ਖੰਭੇ ਨੂੰ ਜੱਫੀਆਂ ਪਾਈ ਜਾਣੀਆਂ ਸੀ। ਇਹ ਮੇਰਾ ਪੁੱਤ ਕਰੰਟ ਕਿੰਨਾ ਕੱਢਦਾ ਹੈ, ਕਿੰਨਾ ਸੋਹਣਾ, ਮਤਲਬ ਕਿ ਉਹ ਵਿਹਲੇ ਹੋ ਜਾਣਾ ਸੀ ਬਿਲਕੁਲ।
ਫਿਰ ਤਵੱਜੋ ਦੇਣੀ ਸੀ, ਫਿਰ ਤਵੱਜੋ ਦੇਣੀ ਸੀ। ਹੂੰ
ਇਹਨਾਂ ਨੇ ਤੇ ਐਵੇਂ ਹੀ ਸਤੌਜ ਦੀਆਂ ਗਲੀਆਂ 'ਚ ਜਾ ਕੇ ਲੋਕਾਂ ਨੂੰ ਖਿਲਾਰੀ ਜਾਣਾ ਸੀਗਾ ਕਿ 2 ਮਿੰਟ ਗੱਲ ਸੁਣ ਜਾ ਯਾਰ।
ਜੀ
ਹੁਣ ਉਹ ਬਿਜ਼ੀ ਬਈ ਹੈਗੇ ਹੀ ਆ, ਅੱਜ ਵੀ ਉਹ ਮੀਟਿੰਗ ਲੈ ਰਹੇ ਨੇ, ਅੱਜ ਵੀ Majhe ਦੇ ਲੀਡਰ ਸੱਦੀ ਬੈਠੇ ਨੇ, ਜਲੰਧਰ ਦੇ ਵਿੱਚ ਬੈਠੇ ਆ, ਤਾਂ ਹੁਣ ਮਸ਼ਰੂਫੀਅਤ ਤੇ ਹੈਗੀ ਆ। ਰਾਜਪਾਲ ਸਾਹਿਬ, ਤੁਸੀਂ ਤੇ ਰਾਜਪਾਲ ਹੈਗੇ ਹੋ, ਤੁਹਾਨੂੰ ਮੋਦੀ ਸਾਹਿਬ ਨੇ ਇੱਥੇ ਘਲਾਇਆ, ਐਸ਼ਾਂ ਪੈ ਕਰਦੇ ਜੇ, ਗੱਡੀਆਂ ਕੱਢਣੀਆਂ ਛਮਾਹੀ ਕੁ ਬਾਅਦ ਜਿਵੇਂ ਸਰੋਂ ਦੀ ਫਸਲ ਆਉਂਦੀ ਆ ਤੇ ਤੁਸੀਂ ਚੱਲਿਆ ਜੀ ਮੈਂ, ਉਹ ਜਿਵੇਂ ਕਹਿੰਦਾ ਨਾ ਮੈਂ ਆਇਆ ਗੱਡੀ ਮੋੜ ਕੇ, ਮੈਂ ਆਇਆ ਗੱਡੀ ਮੋੜ ਕੇ, ਰਾਜਪਾਲ ਕਹਿੰਦਾ ਮੈਂ ਚੱਲਿਆ ਗੱਡੀ ਜੋੜ ਕੇ, ਮੈਂ ਚੱਲਿਆ ਗੱਡੀ ਜੋੜ ਕੇ।
ਜੀ। ਹੂੰ ਜੀ। ਹੂੰ ਜੀ ਜੀ ਜੀ
ਉਹ ਕੱਲ ਗੱਡੀ ਐਸੀ ਤੋਰੀ ਕਿ ਇੱਕ ਗੱਡੀ ਵੱਜ ਗਈ, ਉੱਥੇ ਐਕਸੀਡੈਂਟ ਹੋ ਗਿਆ।
ਜੀ।
ਅੱਛਾ, ਇਹ ਵੀ ਇੱਕ ਬੜਾ ਇੰਟਰਸਟਿੰਗ ਫੈਕਟ ਆ ਕਿ ਇਹਨਾਂ ਦੀ ਕੋਈ ਸਪੀਡ ਲਿਮਿਟ ਹੈਗੀ ਨਹੀਂ।
ਹੂੰ
ਕੋ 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 ਕਰਦੀਆਂ ਭੱਜੀਆਂ ਜਾਂਦੀਆਂ, ਪਤਾ ਨਹੀਂ 150 ਤੇ ਆ ਕਿ 175 ਤੇ ਆ। ਉਹ ਜਿਹੜੀ ਪਿੱਛੇ ਰਹਿ ਜਾਂਦੀ ਆ ਉਹ ਉਹਦਾ ਸਗੋਂ ਇਹ ਲੰਬ ਪਵਾ ਦਿੰਦੇ ਆ, ਉਹ ਐਕਸੀਡੈਂਟ ਹੋ ਗਿਆ।
ਜੀ। ਹੂੰ
ਹੁਣ ਕੱਲ ਜਦੋਂ ਇਹਨਾਂ ਨੂੰ ਪੁੱਛਿਆ ਨਸ਼ਾ ਇੱਧਰ, ਇਹ ਇਹਨਾਂ ਕੋਲ ਇੱਕੋ ਹੀ ਹੜਾਟਰਾ ਆ ਗਿਆ ਕਿ ਹਾਂ ਜੀ ਹਾਂ ਜੀ ਨਸ਼ਾ ਬਹੁਤ ਹੈ, ਨਸ਼ਾ ਬਹੁਤ ਹੈ, ਜਿਵੇਂ ਇਕੱਲਾ ਪੰਜਾਬ ਹੀ ਨਸ਼ੇ ਦੀ ਮਾਰ ਨਾਲ ਜੂਝ ਰਿਹਾ।
ਬਿਲਕੁਲ ਜੀ।
ਤੇ ਉਹ ਫਿਰ ਪੱਤਰਕਾਰ ਵੀ ਤੁਹਾਨੂੰ ਪਤਾ ਊਂਝ ਲਾਉਣ ਵਾਲੇ ਹੁੰਦੇ ਆ, ਉਹ ਜੀ ਮਾਨ ਸਾਹਿਬ ਨਾਲ ਉਹ ਮੰਨਦੇ ਜੀ ਮਾਨ ਸਾਹਿਬ ਕਿੱਥੇ ਮਿਲਦੇ, ਉਹ ਤਾਂ ਆਪਦੇ ਅਧਿਕਾਰੀਆਂ ਨੂੰ ਨਹੀਂ ਮਿਲਦੇ, ਬਿਜ਼ੀ ਬੰਦੇ ਆ।
ਜੀ।
ਤਾਂ ਹੀ ਮੈਂ ਕਿਹਾ ਕਿ ਜੇ ਉਹ ਬਿਜ਼ੀ ਆ ਤਾਂ ਜਲੰਧਰ ਦਾ ਇੱਕ ਵੱਡਾ ਰੋਲ ਆ, ਜਲੰਧਰੀਆਂ ਦਾ ਵੱਡਾ ਰੋਲ ਆ, ਨਹੀਂ ਤੇ ਉਹ ਇੰਨੇ ਵਿਹਲੇ ਹੋ ਜਾਣੇ ਸੀ ਕਿ ਮਤਲਬ ਕਿ ਹੋ ਸਕਦਾ ਸੀ ਕਿ ਕਿਸੇ ਕਹਿ ਲਓ ਕਿ ਇੰਸਟਾ ਦੇ ਖਾਤੇ ਤੇ ਆ ਕੇ ਡੇਲੀ ਉਹ 3-4 ਰੀਲਾਂ ਪਾਇਆ ਕਰਦੇ ਕਿ ਅੱਜ ਮੈਂ ਇੱਥੇ ਆ ਤੇ ਅੱਜ ਮੈਂ ਇੱਥੇ ਆ।
ਬਿਜ਼ੀ ਕਰਨ ਦੇ ਵਿੱਚ। ਜੀ ਜੀ ਜੀ। ਮਿੰਟੂ ਜੀ, ਕੁਝ ਕਮੈਂਟ ਆਪਾਂ ਦੋਸਤਾਂ ਦੇ ਪੜ੍ਹ ਦਈਏ ਜਾਂਦੇ ਜਾਂਦੇ।
ਲੈ ਲਓ ਜੀ, ਲੈ ਲਓ
ਨਿਰਮਲ ਜੀ ਕਹਿ ਰਹੇ ਨੇ ਕਿ ਲੁਧਿਆਣੇ ਦੇ ਵਿੱਚ 2 ਵਾਰ ਮੀਂਹ ਪੈ ਗਿਆ। ਗੁਰਜੰਟ ਜੀ ਆਪਾਂ ਨੂੰ ਨਿਊਜ਼ੀਲੈਂਡ ਤੋਂ ਦੇਖ ਰਹੇ ਨੇ। ਚਰਨਜੀਤ ਜੀ USA ਤੋਂ ਦੇਖ ਰਹੇ ਨੇ। ਲਖਵੀਰ ਸਿੰਘ ਜੀ ਇਹ ਵੀ ਨਿਊਯਾਰਕ ਸਿਟੀ ਤੋਂ ਦੇਖ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਮਿੰਟੂ ਜੀ ਕਹਿੰਦੇ ਨੇ ਕਿ वो अफसाना जिसे अंजाम तक लाना ना हो मुश्किल, वो अफसाना जिसे अंजाम तक लाना ना हो मुमकिन, उसे एक हसीन मोड़ तक लाकर छोड़ना अच्छा।
ਜੀ, ਛੋੜਨਾ ਅੱਛਾ। ਸਾਹਿਰ ਲੁਧਿਆਣਵੀ ਨੇ ਕਿਹਾ ਸੀ, ਸਾਹਿਰ ਲੁਧਿਆਣਵੀ।
ਜੀ ਜੀ, ਸਾਹਿਰ ਲੁਧਿਆਣਵੀ ਨੇ ਕਿਹਾ। ਤੇ ਆਪਾਂ ਵੀ ਆਪਣੇ ਅਫਸਾਨੇ ਨੂੰ ਇਸ ਹਸੀਨ ਮੋੜ ਤੇ ਛੱਡਦੇ ਹਾਂ ਅੱਜ।
ਮੋੜ ਤੇ ਛੱਡ ਕੇ ਜਾਣਾ ਤਾਂ ਪਹਿਲਾਂ ਉਹਨਾਂ ਦਾ ਸ਼ੁਕਰੀਆ ਮੋੜ ਦਿਓ ਜਿਨ੍ਹਾਂ ਨੇ ਕੁਝ ਜੋੜਿਆ।
ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਕੰਟਰੀਬਿਊਸ਼ਨ ਲਈ ਜੀ।
ਜੀ। ਲਓ, ਤੁਹਾਡੇ ਵਾਸਤੇ ਬੜਾ ਸੋਹਣਾ ਕਮੈਂਟ ਉਹਨਾਂ ਨੇ ਕੀਤਾ ਹੈ, ਕਹਿੰਦੇ ਪੰਜਾਬੀ ਦੇ ਰਵੀਸ਼ ਕੁਮਾਰ ਨੇ ਮਿੰਟੂ ਜੀ।
ਨਹੀਂ ਨਹੀਂ ਨਹੀਂ, ਆਪਣੀ ਇੰਨੀ ਤੌਫੀਕ ਨਹੀਂ ਹੈ। ਬਸ ਤੁਸੀਂ ਭਰਾ ਬਣਾ ਕੇ ਰੱਖੋ ਬਾਈ, ਇੰਨਾ ਹੀ ਬਹੁਤ ਹੈ ਯਾਰ।
ਜੀ
ਆਪਾਂ ਉਹਨਾਂ ਬੰਦਿਆਂ ਵਰਗੇ ਨਹੀਂ ਹੈ, ਕਿਉਂਕਿ ਬਹੁਤ ਪੜ੍ਹੇ ਲਿਖੇ ਨੇ, ਬਹੁਤ ਕੁਝ ਜਾਣਨਾ ਹਾਲੇ ਆਪਣੇ ਲਈ ਬਾਕੀ ਆ। ਮੈਂ ਦੇਖੋ ਛੋਟਾ ਜਿਹਾ ਟੌਪਿਕ ਆਇਆ ਆਪਣੇ ਸਾਹਮਣੇ ਹੈ ਨਾ, ਤਾਂ ਮੈਂ ਮਤਲਬ ਕਿ ਮੈਂ ਇਹਨੂੰ ਬਹੁਤ ਪੜ੍ਹਨਾ ਚਾਹੁੰਦਾ ਸੀਗਾ, ਪਰ ਕੁਝ ਚੀਜ਼ਾਂ ਤੁਹਾਡੀ ਸਮਝ 'ਚ ਨਹੀਂ ਆਉਂਦੀਆਂ ਕਈ ਵਾਰ, ਜਾਂ ਕੁਝ ਸਮਾਂ ਨਹੀਂ ਹੁੰਦਾ।
ਜੀ ਜੀ। ਹੂੰ
ਤਾਂ ਮੈਂ ਤੇ ਬਹੁਤ ਹਾਲੇ ਪੜ੍ਹਨਾ ਚਾਹੁੰਦਾ ਤੇ ਬਹੁਤ ਕੁਝ ਮਤਲਬ ਕਿ ਦਿਲ 'ਚ ਹੈ ਯਾਰ ਕਿ ਇਹ ਵੀ ਜਾਣ ਲਈਏ, ਇਹ ਵੀ ਜਾਣ ਲਈਏ। ਜਦੋਂ ਵਿਹਲੇ ਹੁੰਦੇ ਸੀ ਉਦੋਂ ਐਂ ਲੱਗਦਾ ਸੀ ਯਾਰ ਦਿਨ ਕਿਵੇਂ ਲੰਘੂਗਾ। ਹੁਣ ਇਹ ਲੱਗਦਾ ਕਿ ਯਾਰ ਹਫ਼ਤੇ 'ਚ 14 ਦਿਨ ਹੋਣ, ਦਿਨ 'ਚ 48 ਘੰਟੇ ਹੋਣ, ਆਹ ਵੀ ਪੜ੍ਹ ਲਈਏ, ਆਹ ਵੀ ਕਰ ਲਈਏ।
ਹੂੰ ਦਿਨ ਲੰਘ ਵੀ ਗਿਆ ਜੀ।
ਖੈਰ।